ਉਹ ਟੈਲੀਫੋਨ ਆਇਆ ਜੀ, ਕਹਿੰਦੇ ਸੀ ਆਰਬੀਆਈ ਬੈਂਕ ਚੋਂ ਬੋਲਦੇ ਆ, ਤੁਹਾਡਾ ਕਾਰਡ ਆ ਗਿਆ। ਮੈਂ ਕਿਹਾ ਜੀ ਅੱਜ ਹੀ ਆਇਆ। ਕਹਿੰਦੇ ਫਿਰ ਉਹਦਾ ਨੰਬਰ ਦੱਸੋ, ਅਸੀਂ ਤੁਹਾਨੂੰ ਐਕਟੀਵੇਟ ਕਰ ਦਈਏ ਤੇ ਨਾਲ ਤੁਹਾਡੀ ਲਿਮਟ ਵਧਾ ਦਿੰਦੇ ਆ ਤੁਹਾਡਾ। ਮੈਂ ਕਹਿੰਦੇ ਕਿੰਨੇ ਦਾ ਆਇਆ? ਮੈਂ ਕਿਹਾ ਡੇਢ ਲੱਖ ਦਾ। ਕਹਿੰਦੇ ਢਾਈ ਕਰ ਦਿੰਦੇ ਆ। ਮੈਂ ਕਿਹਾ ਚਲੋ ਕਰ ਦਿਓ। ਉਹਨਾਂ ਨੇ ਕਿਹਾ ਆਪਣਾ ਅਹ, ਆਧਾਰ ਕਾਰਡ ਤੇ ਪੈਨ ਕਾਰਡ ਨੰਬਰ ਦਿਓ। ਮੈਂ ਦੇਤਾ ਤੇ ਮੁੜ ਕੇ ਉਹਨਾਂ ਨੇ O T P ਮੰਗਣੇ ਸ਼ੁਰੂ ਕਰਤੇ ਆ ਤੇ O T P ਦੇ ਵਿੱਚੋਂ ਉਹਨਾਂ ਨੇ ਤਿੰਨ ਚਾਰ ਮੇਰੇ ਕੋਲ O T P ਲਏ ਆ ਤੇ ਜਿਹਦੇ ਵਿੱਚੋਂ ਪੈਸੇ ਸਾਨੂੰ ਅੱਜ ਪਤਾ ਲੱਗਾ ਵੀ ਮਤਲਬ ਖਤਮ ਹੋ ਗਏ ਡੇਢ ਲੱਖ ਰੁਪਇਆ। ਸਾਡਾ ਜੀ ਇਹ ਇੱਥੇ ਹੋਲਸੇਲ ਖੰਡ ਘਿਓ ਦਾ ਕੰਮ ਆ। ਰਮੇਸ਼ ਕੁਮਾਰ। ਇੱਕ ਦਿਨ ਇਹਦਾ ਕ੍ਰੈਡਿਟ ਕਾਰਡ ਬਣਾਇਆ ਜੀ ਆ ਮਤਲਬ ਆਰਬੀਐਲ।
ਆਰਬੀਐਲ ਬੈਂਕ।
ਉਹਨਾਂ ਨੇ ਕਿਹਾ ਸੀ ਕਿ ਸ਼ਾਇਦ ਆਰਬੀਐਲ ਬੈਂਕ ਚੋਂ ਬੋਲਦੇ ਨੇ, ਪਰ ਮੈਨੂੰ ਪਤਾ ਨਹੀਂ ਸੀ, ਮੈਂ ਥੋੜਾ ਜਿਹਾ ਘੱਟ ਪੜ੍ਹਿਆ ਦਾ ਤੇ ਜਿਹਦੇ ਵਿੱਚੋਂ ਧੋਖਾ ਖਾ ਗਏ। ਬਸ ਪੁੱਛਣਾ ਚਾਹੀਦਾ ਉਹਨਾਂ ਨੂੰ, ਤੁਹਾਨੂੰ ਕਿੱਥੋਂ ਪਤਾ ਲੱਗਾ ਵੀ ਸਾਡਾ ਕਾਰਡ? ਇਹਦਾ ਮਤਲਬ ਲੀਕ ਹੁੰਦੀਆਂ ਗੱਲਾਂ ਵੀ ਜਿਹੜੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਾਰਡ। ਮੈਂ ਮੈਸੇਜ ਸਾਨੂੰ ਅਸੀਂ ਅੱਜ ਵੇਖੇ, ਬਾਅਦ ਚ ਆਏ ਮੈਸੇਜ। ਮੈਂ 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 ਨਹੀਂ ਬਿਜ਼ੀ ਹੀ ਨਹੀਂ ਵੇਖੇਗੇ।
ਬੈਲੈਂਸ ਹੈ।
ਜ਼ੀਰੋ ਬੈਲੈਂਸ।
ਜ਼ੀਰੋ ਬੈਲੈਂਸ ਖਾਲੀ ਕਰਕੇ ਸਾਰਾ।
ਖਾਲੀ ਕਰ ਗਈ। ਤੇ ਉੱਨੀ ਸੌ ਤੀਹ ਦੇ ਤੇ ਇੱਕ ਸਿਟੀ ਵਾਲਿਆਂ ਨੇ ਕਿਹਾ ਜਦੋਂ ਸਾਨੂੰ ਆ ਜਾਏਗੀ ਤੁਹਾਨੂੰ ਅਸੀਂ ਸੱਦ ਲਾਂਗੇ, ਤੁਸੀਂ ਸੋਮਵਾਰ ਆ ਜਾਇਓ।
ਸਾਈਬਰ ਕ੍ਰਾਈਮ ਵੀ ਲਿਖਾਈ ਹੈ?
ਹਾਂਜੀ ਹਾਂਜੀ।
ਪਰ ਇੱਕ
ਆਂਦਾ ਰਿਹਾ ਜੀ, ਅੱਗੇ ਅੱਗੇ ਵੀ ਆਂਦੀਆਂ ਰਹੀਆਂ ਗੱਲਾਂ ਤੇ ਅਸੀਂ ਨਹੀਂ ਦਿੰਦੇ ਰਹੇ। ਹੁਣ ਉਹਨੇ ਨਾਮ ਵੀ ਦੱਸਿਆ ਆਪਣਾ, ਰੀਆ ਵੀਰ ਆਇਆ।
ਸਰ ਐਕਚੁਅਲੀ
ਉਹ ਸਾਨੂੰ ਉਹਨੇ ਪੰਜ ਸੱਤ ਫੋਨ ਕੀਤੇ ਘੱਟ ਤੋਂ ਘੱਟ ਤੇ ਫਿਰ ਅਸੀਂ ਤੇ ਉਹਨੂੰ ਸਾਨੂੰ ਦੇਣਾ ਪਿਆ ਸੀ ਕਿ ਸ਼ਾਇਦ ਬੈਂਕ 'ਚ ਹੋਣਾ ਫੋਨ, ਪਰ ਇਹ ਜਿਹੜਾ ਇਹ ਫਰਾਡ ਹੋਇਆ।
ਤੁਹਾਨੂੰ ਜ਼ਿਆਦਾ
ਪਤਾ ਲੱਗ ਗਿਆ ਕਿੱਥੋਂ ਹੈ। ਇੱਕ ਸ਼ੁਕਰ ਕਰੋ ਇੱਕ ਕਾਰਡ ਮੇਰਾ ਹੀ, ਇੱਕ ਮੇਰੇ ਬੇਟੇ ਦਾ ਹੀ, ਬੇਟਾ ਇੱਥੇ ਨਹੀਂ ਤੇ ਨਹੀਂ ਤੇ ਇਹਦੇ ਕਾਰਡ 'ਚੋਂ ਵੀ ਉੱਡ ਜਾਣੇ ਸੀ ਪੈਸੇ। ਦੋਨੇ ਕਾਰਡ ਇੱਕੋ ਦਿਨ ਆਏ।
ਸਰ, ਮੇਰਾ ਨਾਮ ਰਜਤ ਅਰੋੜਾ। ਸਰ, ਮੈਂ ਨਾ ਕੱਲ ਤੋਂ ਬੈਂਕ ਤੋਂ ਆਇਆ ਕੱਲ ਤੇ ਪਾਪਾ ਕਹਿੰਦੇ ਕਿਸੇ ਦੇ ਨਾ ਫੋਨ ਆ ਰਹੇ ਆ, ਉਹ ਮਤਲਬ ਕਾਰਡ ਨਾ ਲਿਮਿਟ ਇੰਕਰੀਜ਼ ਕਰਨੀ ਤੁਹਾਡੀ। ਤੇ ਮੈਂ ਕਿਹਾ ਤੁਸੀਂ ਏਦਾਂ ਕਿਸੇ ਦੇ ਫੋਨ ਨਾ ਚੁੱਕੋ, ਕੀ ਪਤਾ ਕਿਹਦਾ ਫੋਨ ਆ ਕਿਹਦਾ ਨਹੀਂ, ਹਨਾ। ਉਹ ਮੈਡਮ ਦਾ ਬਾਰ-ਬਾਰ ਫੋਨ ਆਈ ਗਿਆ, ਆਈ ਗਿਆ। ਮੈਂ ਕਿਹਾ ਮੈਡਮ, ਮੈਂ ਨਾ ਮੇਰੀ ਥੋੜੀ ਤਬੀਅਤ ਠੀਕ ਨਹੀਂ ਹੈਗੀ, ਮੈਂ ਤੁਹਾਨੂੰ ਕੱਲ ਫੋਨ ਕਰੂੰਗਾ। ਤੇ ਮੈਨੂੰ ਫਾਦਰ ਸਾਹਿਬ ਕਹਿੰਦੇ ਕੋਈ ਨਹੀਂ, ਲਿਮਿਟ ਇੰਕਰੀਜ਼ ਹੋ ਜਾਏਗੀ ਕਾਰਡ ਦੀ ਤੇ ਤੂੰ ਗੱਲ ਕਰ ਲਾ। ਪਹਿਲਾਂ ਉਹਨਾਂ ਨੇ ਉਹਨੇ ਇੱਕ ਪੈਨ ਕਾਰਡ ਕਹਿੰਦੇ ਸਾਨੂੰ ਸੈਂਡ ਕਰੋ ਤੇ ਮੈਂ ਇਸ ਕਰਕੇ ਧੋਖਾ ਖਾ ਗਿਆ, ਜਿਹੜਾ WhatsApp ਤੇ ਲੋਗੋ ਸੀਗਾ ਨਾ, ਉਹ ਆਰਬੀਐਲ ਬੈਂਕ ਦਾ ਸੀਗਾ। ਮੈਂ ਚਲੋ ਉਹ ਸੈਂਡ ਕਰਤਾ, ਪੈਨ ਨੰਬਰ ਵੀ ਸੈਂਡ ਕਰਤਾ ਤੇ ਪੈਨ ਨੰਬਰ ਵੀ ਸੈਂਡ ਕਰਤਾ ਤੇ ਉਹ ਵੀ ਕਰਤਾ, ਕਹਿੰਦੇ ਆ ਅਹ, ਆਧਾਰ ਕਾਰਡ ਨੰਬਰ। ਠੀਕ ਹੈ, ਫਿਰ ਮੈਂ ਘਰ ਚਲਾ ਗਿਆ। ਪਿੱਛੋਂ ਇਹਨਾਂ ਨੂੰ ਫੋਨ ਆਏ ਕਿ ਰਮੇਸ਼ ਕੁਮਾਰ ਜੀ, ਇਦਾਂ ਨਾ ਤੁਹਾਡਾ ਮਤਲਬ ਇਨਕੁਆਇਰੀ ਕਰਨੀ ਹੈ ਥੋੜੀ ਜੀ, ਤੁਹਾਨੂੰ O T P ਮੰਗਾਂਗੇ, ਤੁਹਾਨੂੰ ਦੇਈ ਜਾਈਓ। ਮੈਂ ਘਰ ਸੀਗਾ, ਇਹਨਾਂ ਨੇ O T P ਦੇ ਦਿੱਤੇ ਤੇ ਕਹਿੰਦੇ ਤੁਹਾਡਾ ਕਾਰਡ ਹੋ ਗਿਆ, ਮਤਲਬ ਇੰਕਰੀਜ਼ ਵੀ ਹੋ ਗਈ ਲਿਮਟ, ਸਾਢੇ ਤਿੰਨ ਲੱਖ ਰੁਪਏ ਤੁਹਾਡੀ ਲਿਮਟ ਬਣ ਗਈ ਹੈ।
ਤੇ ਮੈਂ ਅਹ, ਜਦੋਂ ਦੁਬਾਰਾ ਦੁਕਾਨ ਤੇ ਆਇਆ, ਮੈਂ ਫਿਰ ਕੋ- ਕੋਈ ਗੌਰ ਨਹੀਂ ਕੀਤੀ ਗੱਲ। ਫਿਰ ਦੁਬਾਰਾ ਮੈਨੂੰ ਵੀ ਫੋਨ ਆਇਆ ਕਿ ਤੁਹਾਡਾ ਵੀ ਕਾਰਡ ਬਣਿਆ ਹੋਇਆ। ਮੈਂ ਕਿਹਾ ਹਾਂ, ਮੇਰਾ ਵੀ ਬਣਿਆ ਦਾ ਵਾ। ਤੇ ਮੈਡਮ ਕਹਿੰਦੇ ਤੁਸੀਂ ਵੀ ਨਾ ਆਪਣਾ ਆਧਾਰ ਕਾਰਡ ਦੇ ਦਿਓ ਤੇ ਪੈਨ ਕਾਰਡ ਦੇ ਦਿਓ। ਮੈਂ ਕਿਹਾ ਥੋੜੀ ਮੇਰੀ ਤਬੀਅਤ ਠੀਕ ਨਹੀਂ ਹੈਗੀ, ਤੁਸੀਂ ਕੱਲ ਕਾਲ ਕਰ ਲਿਓ। ਤੇ ਅੱਜ ਜਦੋਂ ਸਵੇਰੇ ਆਪਾਂ ਆਏ ਹਾਂ ਦੁਕਾਨ ਤੇ ਤੇ ਮੈਸੇਜ ਦੇਖੇ ਤੇ ਸਾਡੇ ਮੋਬਾਈਲ ਦੇ ਵਿੱਚੋਂ ਟ੍ਰਾਂਜੈਕਸ਼ਨ ਹੋਈ ਦੀ।
ਗੱਲ ਕੱਲ ਦੀ ਹੈ, ਮੈਸੇਜ ਅੱਜ ਆਇਆ?
ਨਹੀਂ, ਮੈਸੇਜ ਵੀ ਕੱਲ੍ਹ ਦੇ ਆਏ ਹੋਣੇ ਜੀ, ਅਸੀਂ ਦੇਖਿਆ ਅੱਜ।
ਦੇਖੇ ਅੱਜ?
ਹਾਂਜੀ।
ਤੇ ਹੁਣ ਕੰਪਲੇਂਟ ਵਗੈਰਾ ਕਰਵਾਤੀ?
ਹਾਂਜੀ, ਕੰਪਲੇਂਟ ਕਰਵਾਤੀ ਸਰ।
ਹਾਂਜੀ ਹਾਂਜੀ।